ਅੱਗੇ ਛੇਵਾਂ ਪਦ ਵੇਖੋ ਜੀ, ਇਹ ਅਰਦਾਸ ਵਾਲੇ ਬੋਲ ਨੇ ਅੱਗੇ। ਸੁਨ, ਥੋੜਾ ਰੁਕ ਕੇ ਸੁਨ, ਅੰਧਾ ਕੈਸੇ ਮਾਰਗ ਪਾਵੈ। ਸੁਣਦਾ ਸਭ ਕੁਝ ਹੈ, ਪਰ ਇਧਰੋਂ ਜਾਂਦਾ, ਇਧਰੋਂ ਨਿਕਲ ਜਾਂਦਾ। ਸੁਨ ਅੰਧਾ ਕੈਸੇ ਮਾਰਗ ਪਾਵੈ, ਕਰ ਗਹਿ ਲੇਹ ਓੜ ਨਿਭਾਵੈ। ਘਰ ਦੇ ਰਾਰੇ ਨੂੰ ਔਂਕੜ ਲੱਗੀ ਹੋਈ ਹੈ ਜੀ, ਇਹਦਾ ਅਰਥ ਹੈ ਹੱਥ। ਗਹਿ ਹੱਥ ਫੜੋ, ਲੇ ਇਹ ਲਘੂ ਮਾਤਰਾ ਚ ਬੋਲਣਾ, ਲੇਹ ਹੋ ਲੰਬਾ ਨਹੀਂ ਕਰਨਾ, ਲੇਹ ਜਾਂ ਫਿਰ ਲੈ ਜਾਂ ਲੇਹ, ਇਸ ਢੰਗ ਨਾਲ ਬੋਲਣਾ। ਓੜ ਨਿਭਾਵੈ, ਓੜ ਅਖੀਰ ਉਹਦਾ ਹੱਥ ਫੜ ਕੇ ਮੰਜ਼ਿਲ ਤੱਕ ਲੈ ਕੇ ਜਾਇਆ ਜਾ ਸਕਦਾ, ਜਿਹਦਾ ਕੋਈ ਹੱਥ ਫੜੇ ਬੰਦਾ, ਜਿਹਨੂੰ ਦਿੱਤਾ ਉਹਦਾ ਹੱਥ ਫੜੇ ਫੇਰ ਜਾਂਦਾ ਉਹ ਸਿਰੇ। ਕਰ ਗਹਿ ਲਿਓ ਓੜ ਨਿਭਾਵੈ, ਕਹਾਂ ਬੁਝਾਰਤ। ਸੈਨਤ ਕਰਨੀ, ਕਿਸੇ ਨੂੰ ਇਦਾਂ ਇਸ਼ਾਰੇ ਕਰਨੇ, ਇਸ਼ਾਰਿਆਂ ਨਾਲ ਸਮਝਾਣਾ, ਇਦਾਂ ਇਦਾਂ ਇਸ਼ਾਰੇ ਕਰਨੇ, ਰੋਟੀ ਖਾਣੀ ਹੈ, ਹੋਰ ਉੱਥੇ ਜਾਣਾ। ਹੁਣ ਤੁਸੀਂ ਕਹਿੰਦੇ ਕਹਾਂ ਬੁਝਾਰਤ ਬੁੱਝੈ ਡੋਰਾ। ਡੋਰਾ ਪਤਾ ਕਿਹਨੂੰ ਕਹਿੰਦੇ? ਜਿਹਨੂੰ ਉੱਚਾ ਸੁਣਦਾ। ਬੋਲਾ, ਜਿਹਦੇ ਕੋਲ ਸੁਣਨ ਦੀ ਸ਼ਕਤੀ ਨਹੀਂ, ਜਿਹੜਾ ਸੁਣ ਨਹੀਂ ਸਕਦਾ ਚੰਗੀ ਤਰ੍ਹਾਂ, ਉਹਨੂੰ ਸੈਂਤ ਕਰੀ ਜਾਓ, ਇਸ਼ਾਰੇ ਕਰੀ ਜਾਓ। ਹੁਣ ਡੋਰੇ ਵਿਅਕਤੀ ਨੂੰ ਕੋਈ ਕਿੰਨਾ ਕੁ ਸਮਝਾਵੇ, ਉਹਨੂੰ ਸਮਝ ਨਹੀਂ ਆ ਸਕਦੀ। ਕਿਉਂ? ਕਿਉਂਕਿ ਹੈ ਬੋਲਾ, ਉਹਨੂੰ ਭੁਲੇਖੇ ਪਈ ਜਾਣਗੇ, ਪਤਾ ਨਹੀਂ ਕੀ ਕਹੀ ਜਾਂਦਾ। ਕਹਾਂ ਬੁਝਾਰਤ ਬੁੱਝੈ ਡੋਰਾ, ਨਿਸ ਕਹੀਐ ਤਉ ਸਮਝੈ ਭੋਰਾ। ਉਹਨੂੰ ਕਹੋ ਰਾਤ ਹੋ ਗਈ, ਉਹ ਕਹੇਗਾ ਭਲਕਾ ਦਿਨ ਚੜ ਗਿਆ। ਕੀ ਸਮਝਾਇਆ ਜਾ ਸਕਦਾ ਹੈ ਜੀ? ਕਹਾਂ ਵਿਸ਼ਨ ਪਦ ਗਾਵੈ ਗੁੰਗ। ਜੋ ਵਿਸ਼ਨ ਪਦ ਹੈ, ਪ੍ਰਭੂ ਦੇ ਗੁਣਾਂ ਵਾਲੀ ਵਿਚਾਰ, ਭਗਤੀ ਦੇ ਗੀਤ, ਵਿਸ਼ਨ ਪਦ। ਅਸਲੀ ਸ਼ਬਦ ਪਤਾ ਕੀ ਹੈ ਜੀ? ਵਿਸ਼ਨ ਪਦੇ ਹੈ, ਪਰ ਇੱਥੇ ਲੱਗੇ ਲਿਖਿਆ ਵਿਸ਼ਨ ਪਦ। ਹੁਣ ਗੁੰਗਾ ਕੀ ਗਾਵੇ ਵਿਚਾਰਾ? ਹੁਣ ਇੱਥੇ ਗੁੰਗੇ ਦੀ ਗੱਲ ਆ ਗਈ ਨਾ, ਗਾਵੇ ਗੁੰਗ, ਗੁੰਗਾ ਕੀ ਗਾਵੇ ਵਿਚਾਰਾ? ਅੱਖਰ ਤਾਂ ਬੋਲੇ ਨਹੀਂ ਜਾਂਦੇ ਉਹਦੇ ਕੋਲੋਂ, ਉਹ ਕੀ ਗਾਵੇਗਾ, ਕੀ ਬੋਲ ਲਵੇਗਾ ਉਹ? ਜਤਨ ਕਰੈ ਤਉ ਭੀ ਸੁਰ ਭੰਗ। ਜੇ ਯਤਨ ਵੀ ਕਰੇ ਨਾ, ਨਹੀਂ ਗਾ ਸਕਦਾ, ਨਹੀਂ ਗਾ ਸਕਦਾ, ਕਿਉਂਕਿ ਸੁਰੀਲਾਪਣ ਨਹੀਂ ਬਣ ਸਕਦਾ, ਉਹਦੇ ਕੋਲ ਗਾਇਆ ਨਹੀਂ ਜਾਣਾ, ਜਿਤਨਾ ਮਰਜ਼ੀ ਯਤਨ ਕਰੇ। ਅੱਗੇ ਵੇਖੋ ਜੀ, ਕੱਕਾ ਤੇ ਹਾਹਾ ਲਿਖਿਆ ਹੋਇਆ ਅਗਲੀ ਪੰਕਤੀ ਵਿੱਚ। ਇਹਨੂੰ ਪੜ੍ਹਨਾ ਕਹਾਂ, ਇਹਨੂੰ ਕਹਾਂ ਵੀ ਨਹੀਂ ਪੜ੍ਹਨਾ, ਕੱਕਾ ਹਾਹਾ ਮੁਕਤਾ, ਇਹਨੂੰ ਪੜ੍ਹਨਾ ਕਾਂ। ਇਹਨੂੰ ਕਈ ਪੜ੍ਹਦੇ ਨੇ ਕਹਿ ਕਹਾ, ਏਦਾਂ ਕੁਝ ਨਹੀਂ ਪੜ੍ਹਨਾ, ਇਹਨੂੰ ਪੜ੍ਹਨਾ ਕਾਂ। ਕਾਂ ਪਿੰਗਲ ਪਰਬਤ ਪਰ ਭਵਨ।
ਹੁਣ ਜਿਹਦੇ ਪੈਰ ਨਹੀਂ, ਉਹ ਪਰਬਤ ਤੇ ਕਿਵੇਂ ਚੜ੍ਹੇ? ਉੱਤੇ ਜਾਣਾ ਹੈ, ਪੈਰ ਹੀ ਨਹੀਂ ਕੋਲ। ਪਰ ਭਵਨ, ਉੱਥੇ ਜਾ ਕੇ ਕਿਵੇਂ ਸੈਰ ਕਰੇ ਵੀ ਉੱਪਰ ਜਾ ਕੇ ਸੈਰ ਕਰਨੀ ਹੈ ਜਾਂ ਮੈਂ ਆਪਣਾ ਘਰ ਬਣਾਉਣਾ ਹੈ ਉੱਪਰ ਜਾ ਕੇ, ਕੁਝ ਨਹੀਂ ਕਰ ਸਕਦਾ। ਇਸੇ ਤਰ੍ਹਾਂ ਅਸੀਂ, ਸਾਨੂੰ ਵਿਕਾਰ ਚਿੰਬੜੇ ਹੋਏ ਨੇ, ਅਸੀਂ ਹਾਂ ਪਿੰਗਲ। ਅਸੀਂ ਉਸ ਅਵਸਥਾ ਵਿੱਚ ਕਿਵੇਂ ਪਹੁੰਚ ਸਕਦੇ ਹਾਂ? ਬਹੁਤ ਭੈੜੇ ਤਰੀਕੇ ਨਾਲ ਅਸੀਂ ਇਹਦੇ ਵਿੱਚ ਖਚਤ ਹੋ ਗਏ, ਅਸੀਂ ਪਿੰਗਲੇ ਹੋਏ ਹਾਂ। ਜਿਹੜਾ ਅੰਦਰਲਾ ਜੀਵਨ ਹੈ ਨਾ ਸਾਡਾ, ਅਸੀਂ ਪਿੰਗਲੇ ਹੋ ਗਏ। ਤਾਂ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਊਹਾਂ ਉਸ ਗਵਨ। ਉਹ ਉੱਥੇ ਜਾ ਹੀ ਨਹੀਂ ਸਕਦੇ, ਕਹਿੰਦੇ ਜੀ ਉੱਤੇ ਪਹੁੰਚ ਹੀ ਨਹੀਂ ਸਕਦੇ, ਪਹੁੰਚਿਆ ਹੀ ਨਹੀਂ ਜਾਂਦਾ। ਸੇਮ ਇਹੋ ਹਾਲਤ ਸਾਡੀ ਹੋਈ ਪਈ ਹੈ ਅੱਜ। ਨਹੀਂ ਹੋਤ ਊਹਾਂ ਉਸ ਗਵਨ, ਅਸੀਂ ਵੀ ਨਹੀਂ ਪਹੁੰਚ ਪਾ ਰਹੇ। ਅਸੀਂ ਜਿੱਥੇ ਪਿੱਛੇ ਪਿਛਲੇ ਸਾਲ ਖੜੇ ਸਾਂ, ਅੱਜ ਵੀ ਉੱਥੇ ਖੜੇ ਹਾਂ। ਠੀਕ ਹੈ, ਬਾਹਰੀ ਤਰੱਕੀ ਬਹੁਤ ਹੈ, ਕਿਸੇ ਨੇ ਕੁਝ ਖਰੀਦਿਆ ਹੋਏਗਾ, ਕਿਸੇ ਨੇ ਫਲੈਟ ਖਰੀਦਿਆ ਹੋਏਗਾ, ਪ੍ਰੋਪਰਟੀ ਖਰੀਦੀ ਹੋਏਗੀ, ਕਿਸੇ ਨੇ ਬਾਈਕ ਤੋਂ ਕਾਰ ਲੈ ਲਈ ਹੋਏਗੀ, ਕਿਸੇ ਨੇ ਵੱਡੀ ਕਾਰ ਤੋਂ ਮਰਸਡੀ ਲਈ ਹੋਏਗੀ, ਬੜਾ ਕੁਝ ਲਿਆ ਹੋਏਗਾ। ਕਿਸੇ ਦਾ ਪਿਛਲੇ ਸਾਲ ਪੰਜਾਹ ਲੱਖ ਬੈਲੈਂਸ ਸੀ, ਇਸ ਸਾਲ ਕਰੋੜ ਵੀ ਹੋ ਗਿਆ ਹੋਏਗਾ। ਪਰ ਉਹ ਜਿਹੜਾ ਅੰਦਰਲਾ ਜੀਵਨ ਆ ਉੱਥੇ ਹੀ ਖੜਿਆ, ਉੱਥੇ ਕੋ ਖੜਿਆ, ਭਗਤੀ ਵਾਲਾ ਜੀਵਨ ਉੱਥੇ ਕੋ ਖੜਿਆ। ਜੀਵਨ ਵਿੱਚ ਉਹੀ ਈਰਖਾ ਦਿਸਦੀ ਹੈ, ਨਿੰਦਿਆ ਦਿਸਦੀ ਹੈ, ਸਭ ਕੁਝ ਦਿਸੀ ਜਾਂਦਾ ਹੈ, ਮਾੜੀ ਸੰਗਤ ਦਿਸੀ ਜਾਂਦੀ ਹੈ। ਨਾਮ ਤੋਂ ਟੁੱਟ ਕੇ ਸਾਡੀ ਜਿਵੇਂ ਦੀ ਬਿਰਤੀ ਹੈ, ਸਾਨੂੰ ਉੱਦਾਂ ਦੇ ਲੋਕ ਚੰਗੇ ਲੱਗਦੇ ਨੇ, ਉੱਦਾਂ ਦੇ ਇਨਸਾਨ ਚੰਗੇ ਲੱਗਦੇ ਨੇ। ਕਿਉਂ? ਜੀਵਨ ਵਿੱਚ ਸ਼ਬਦ ਨਹੀਂ, ਗੁਰਬਾਣੀ ਨਹੀਂ। ਨਹੀਂ ਹੋਤ ਊਹਾਂ ਉਸ ਗਵਨ। ਸਾਡਾ ਵੀ ਇਹੀ ਹਾਲ ਹੈ। ਅੱਗੇ ਧਿਆਨ ਕਰੋ ਜੀ, ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ। ਕਰਤਾਰ ਹੇ ਕਰਤਾਰ, ਦੇਖੋ ਸਾਡੇ ਲਈ ਬੇਨਤੀ। ਅੱਗੇ ਸ਼ਬਦ ਵੇਖੋ ਜੀ, ਕਰੁਣਾ ਮੈਂ, ਇਹਨੂੰ ਅੱਡ ਅੱਡ ਨਹੀਂ ਪੜ੍ਹਨਾ, ਧਿਆਨ ਦਿਓ ਇੱਥੇ, ਧਿਆਨ ਦੇਣਾ, ਇਹਨੂੰ ਕਰੁਣਾ ਮੈਂ ਇਕੱਠਾ ਪੜ੍ਹਨਾ ਹੈ। ਕਰੁਣਾ ਮੈਂ ਇਕੱਠਾ ਪੜ੍ਹਨ ਦਾ ਮਤਲਬ ਤਾਂ ਹੈ, ਇਹ ਸੰਸਕ੍ਰਿਤ ਦਾ ਸ਼ਬਦ ਹੈ। ਕਰੁਣਾ ਮੈਂ, ਕਰੁਣਾ ਹੁੰਦਾ ਤਰਸ, ਮੈਂ ਹੁੰਦਾ ਰੂਪ। ਹੇ ਤਰਸ ਦੇ ਰੂਪ ਪ੍ਰਭੂ ਜੀ, ਤਰਸ ਹੁੰਦਾ ਦਇਆ, ਹੇ ਦਇਆ ਦੇ ਰੂਪ ਪ੍ਰਭੂ ਜੀ, ਵਾਹਿਗੁਰੂ ਜੀ, ਅਕਾਲ ਪੁਰਖ ਵਾਹਿਗੁਰੂ ਜੀ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ, ਇਹ ਦੀਨ ਇਸ ਗਰੀਬ ਲਾਚਾਰ ਦੀ ਅਰਜ਼ੋਈ ਸੁਣ। ਵਾਹਿਗੁਰੂ ਜੀ ਕਿਰਪਾ ਕਰਕੇ ਇਸ ਲਾਚਾਰ ਦੀ ਬੇਨਤੀ ਸੁਣੋ, ਤੁਹਾਨੂੰ ਅਰਜ਼ੋਈ ਕਰਦਾ ਹੈ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ। ਨਾਨਕ, ਥੋੜਾ ਰੁਕ ਕੇ ਜਮਕ ਦੇ ਕੇ, ਨਾਨਕ ਤੁਮਰੀ ਕਿਰਪਾ ਤਰ। ਜੇ ਆਪ ਜੀ ਕਿਰਪਾ ਕਰੋ ਨਾ, ਫਿਰ ਅਸੀਂ ਅੰਨੇ, ਬੋਲੇ, ਪਿੰਗਲੇ ਤਰ ਸਕਦੇ ਹਾਂ। ਇਹ ਬਾਹਰੀ ਜਿਹੜੇ ਅੰਨੇ ਬੋਲੇ ਵੇਖੇ ਨੇ, ਇਹਨਾਂ ਦੀ ਗੱਲ ਨਹੀਂ, ਅੰਦਰ ਵੇਖੋ ਆਪਣਾ ਜੀਵਨ। ਮੈਂ ਵੀ ਵੇਖਦਾ। ਉਹਨਾਂ ਨੂੰ ਅੰਨੇ ਨਾ ਆਖੋ ਜਿਨ੍ਹਾਂ ਨੂੰ ਇੱਥੋਂ ਇੱਥੋਂ ਨਹੀਂ ਦਿਸਦਾ, ਉਹਨਾਂ ਨੂੰ ਅੰਨੇ ਨਾ ਆਖੋ। ਇੱਕ ਅੰਦਰ ਅੰਨੇ ਹੋਏ ਆ, ਅੰਦਰੋਂ ਅੰਦਰੋਂ ਪਿੰਗਲੇ ਹੋਏ ਆ, ਅੰਦਰੋਂ ਬੋਲੇ ਹੋਏ ਹੋਏ ਆ। ਸਤਿਗੁਰੂ ਜੀ ਕਿਰਪਾ ਕਰੋ, ਤੁਸੀਂ ਜਾਣਦੇ ਹੋ, ਆਪ ਜੀ ਕਿਰਪਾ ਕਰੋ, ਅਸੀਂ ਤਰ ਸਕਦੇ ਹਾਂ। ਜੇ ਕਿਰਪਾ ਕਰੋ ਫਿਰ ਅਸੀਂ ਔਗਣ ਛੱਡ ਸਕਦੇ ਹਾਂ, ਨਹੀਂ ਨਹੀਂ ਛੱਡ ਸਕਦੇ। ਆਪ ਜੀ ਕਿਰਪਾ ਕਰੋ।